ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਸਵਾਗਤ ਹੈ ਨਵੀਂ ਵੀਡੀਓ 'ਚ। ਉਮੀਦ ਹੈ ਕਿ ਸਾਰੇ ਭਰਾ ਠੀਕ ਹੋਣਗੇ। ਤੇ ਸਮਾਂ ਹੋਇਆ ਜੀ ਪੰਜ ਵੱਜ ਕੇ ਵੀਹ ਮਿੰਟ, ਦਿਨ ਸ਼ੁੱਕਰਵਾਰ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ। ਤੇ ਇਹ ਵੀਡੀਓ ਆਪਾਂ ਪਿੰਡ ਮੀਰਾਪੁਰ ਤੋਂ ਸ਼ੁਰੂ ਕਰ ਰਹੇ ਹਾਂ। ਬਣੇ ਰਹੋ ਅਖੀਰ ਤੱਕ ਵੀਡੀਓ 'ਚ। ਸਾਰਾ ਦਿਨ ਕਿਵੇਂ ਗੁਜ਼ਰਦਾ ਤੁਹਾਨੂੰ ਵਿਖਾਵਾਂਗੇ ਆਪਾਂ, ਜੋ ਵੀ ਹਾਸੇ ਖੇਡੇ ਲੱਗਣਗੇ। ਟੁੱਟਾ ਪੁਰਾਣਾ ਲੋਹਾ ਵੇਚ, ਬੂਟ ਚੱਪਲ ਵੇਚ, ਕਾਪੀ ਕਿਤਾਬ ਵੇਚ, ਮੱਝ ਵੇਚ, ਝੋਟਾ ਵੇਚ, ਕੱਟੀ ਵੇਚ। ਹਲੋ ਓ ਵਪਾਰੀ, ਮੱਝ ਵੇਚਣੀ ਮੱਝ? ਕੀ ਰੇਟ ਲਾਈ ਹੈ ਮੱਝ? ਮੱਝ ਤਾਂ ਵੇਚ ਲਏਗਾ, ਤੇਰੇ ਚ ਇੰਨੀ ਪਾਵਰ ਹੈਗੀ ਜੇ ਮੱਝ ਵੇਚ ਲਏਗਾ ਹੈ? ਤੂੰ ਤੂੰ ਤੇ- ਤੇ- ਤੇਰੇ ਤੇਰੇ ਚ ਪਾਵਰ ਹੈਗੀ ਏ, ਅਸੀਂ ਮਰਦ ਹੁੰਨੇ ਆ। ਚਾਚਾ ਮਰਦ ਤੇ ਮੈਂ ਵਾਂ, ਮੈਂ ਤਾਂ ਸਵੇਰੇ ਵੇਲੇ ਲਾ ਲਾ ਲੈਣਾ ਪਊਆ ਪੈਗ ਲਾ ਲਿਆ। ਹੁਣ ਸਵੇਰੇ ਛੇ ਵਜੇ ਉੱਠ ਕੇ ਲੋਕ ਚਾਹ ਪੀਂਦੇ ਨੇ, ਜੱਟ ਤਾਂ ਫਿਰ ਪੈਗ ਹੀ ਲਾਉਂਦੇ ਨੇ ਸਵੇਰੇ ਉੱਠਦੇ ਸਾਰੀ। ਤੇਰੇ ਕੋਲ ਖੱਚ ਨੂੰ ਜਾਂਦਾ, ਤੇਰੇ ਭਾਂਡੇ ਵੀ ਗਏ ਪਏ ਨੇ, ਤੇਰੇ ਪੱਲੇ ਕੱਖ ਨਹੀਂ, ਡਾਕਟਰਾਂ ਕੋਲ ਰੁਲਦਾ ਫਿਰਦਾ ਐ। ਪਰ ਵੜ ਤੂੰ ਚਾਚਾ, ਤੇਰੇ ਕੋਲ ਛੱਤੀ ਆ, ਛੱਤੀ ਤੁਰ ਗਏ, ਮਾਰਦਾ ਤੂੰ ਗੱਲਾਂ। ਆਹੋ, ਤੈਨੂੰ ਕੀ ਪਤਾ? ਓ ਬੀਬੀ ਗਈ ਏ, ਮੇਰੀ ਵੀ ਸੁਣ ਲੋ ਕੋਈ। ਚੁੱਪ ਕਰ ਤੂੰ, ਭਾਂਡੇ 'ਚ ਵੜ ਤੂੰ ਪਰਾਂ। ਤੇਰੀ ਆਵਾਜ਼ ਤਾਂ ਗੂਗਲ ਵਾਲੇ ਨੂੰ ਨਹੀਂ ਸਮਝ ਆਉਂਦੀ। ਗੂਗਲ ਤੇ ਭਰੀਏ ਨਾ, ਉਹ ਅੱਗੋਂ ਵੀ ਉਹ ਉਹਦੀਆਂ ਆਵਾਜ਼ਾਂ ਆਉਣ ਲੱਗ ਜਾਂਦੀਆਂ। ਭਾਂਡੇ 'ਚ ਵੜਿਆ ਪਿਆ ਤੂੰ ਤੇ। ਓ ਚਾਚਾ ਤੂੰ ਸੁਣਾ, ਮੱਝ ਵੇਚਣੀ ਹੈ ਕਿ ਨਹੀਂ ਵੇਚਣੀ ਹੈ ਤੇ ਗੱਲ ਕਰ। ਤੂੰ ਲੈਣੀ ਕੋਨੀ, ਜਿੰਨੀ ਮਹਿੰਗੀ ਮੱਝ ਏ ਤੂੰ ਕਿੱਥੇ ਲੈ ਲੇਂਗਾ ਗਰੀਬੜਾ? ਚਾਚਾ ਦੇਣੀ ਹੈ, ਗੱਲ ਕਰ। ਓ ਚੁੱਪ ਕਰ ਤੂੰ, ਜੋ ਕੁੱਤਾ ਰੋਣ ਡਿਆਂ ਦੇ ਵਿੱਚ ਉਹ ਲਾ ਲੈਣਾ। ਚੁੱਪ ਕਰ ਜਗਾ ਤੂੰ। ਹਾਂ, ਮਾਰਦਾ ਗੱਲਾਂ। ਦੇਣੀ ਆ ਮੱਝ, ਗੱਲ ਕਰ। ਰੁਪਈਆ ਦਾ ਮੈਂ ਪੰਜੀ ਹਜ਼ਾਰ ਰੁਪਈਆ ਦਾ, ਇੱਕ ਪੰਜੀ ਦੀ ਬਾਜ। ਪੰਜੀ ਹਜ਼ਾਰ ਰੁਪਇਆ ਉਦੋਂ ਲਿਆ ਸੀ ਮੈਂ ਮੱਝ ਦਾ, ਜਦੋਂ ਮੈਂ ਜੰਜੀ ਗਿਆ ਹਾਂ ਉਹਦੇ ਮਲੂਕੜੇ ਦੇ, ਉਦੋਂ ਪੰਜੀ ਹਜ਼ਾਰ ਰੁਪਈਆ ਲੱਗਾ ਸੀ। ਹੁਣ ਮੱਝ ਇੱਕ ਲੱਖ ਤੁੱਤੇ ਆ, ਤੈਨੂੰ ਕੀ ਪਤਾ ਮੱਝਾਂ ਦਾ? ਚੱਲ ਤੂੰ ਕੰਮ ਕਰ, ਤੂੰ ਨਹੀਂ ਦੇਣੀ। ਓ ਮੇਰੀ ਵੀ ਸੁਣ ਲੋ। ਤੇਰੀ ਸੁਣੀਏ ਕੀ? ਤੇਰੀ ਗੂਗਲ ਨਹੀਂ ਸੁਣਦਾ, ਰੱਬ ਨਹੀਂ ਸੁਣਦਾ, ਹੀ ਕੀ ਸੁਣੀਏ? ਲਓ ਜੀ ਮਿੱਤਰੋ, ਇੱਕ ਸਕਿੱਟ ਜੀ ਮੈਂ ਸੁਣਾਈ ਹੈ ਤੁਹਾਨੂੰ। ਇਹ ਕਰੈਕਟਰ ਇਹਨਾਂ 'ਚ ਦੋ ਕਰੈਕਟਰ ਆਪਣੇ ਪਿੰਡ ਦੇ ਨੇ, ਇੱਕ ਤੇ ਆਪਣੇ ਬਾਪੂ ਦੀ ਆਵਾਜ਼ ਏ। ਚਲੋ ਇਸ ਦੁਨੀਆ ਤੇ ਤਾਂ ਨਹੀਂ ਰਹੇ ਵਿਚਾਰੇ, ਚਲੇ ਗਏ ਨੇ ਦੁਨੀਆ ਤੋਂ। ਚਲੋ ਪ੍ਰਮਾਤਮਾ ਉਹਨਾਂ ਨੂੰ ਆਪਦੀ ਸ਼ਰਨ 'ਚ ਰੱਖੇ। ਤੇ ਗੱਲ ਇਹ ਆ ਵੀ ਮੈਂ ਇਹਨਾਂ ਦੀ ਗੱਲਾਂ ਸ਼ੁਰੂ ਤੋਂ ਨਿੱਕੇ ਹੁੰਦੇ ਸੁਣਦਾ ਆ ਰਿਹਾ ਵਾਂ, ਵੇਂਹਦਾ ਆ ਰਿਹਾ ਵਾਂ। ਬੜਾ ਹਾਸਾ ਹੁੰਦਾ ਜਦੋਂ ਇਹਨਾਂ ਕੋਲ ਖੜੀਦਾ ਹੈ। ਇੱਕ ਚਾਚਾ ਕਾਲੀ ਏ, ਇੱਕ ਬੰਦਾ ਭੁੰਨਾ ਰੇੜੀ ਦਾ ਜਿਹੜਾ ਉਹ ਉਹ ਬੰਦਾ ਹੈਗਾ ਜੋਲੀ ਹਰਾਂ ਚੋਂ, ਇੱਕ ਰਿਸ਼ਤੇਦਾਰ ਉਹਨਾਂ ਦਾ। ਤੇ ਚਾਚਾ ਕਾਲੀ ਆਪਣੇ ਪਿੰਡ ਦਾ ਹੀ ਏ। ਤੇ ਤੀਜਾ ਬੰਦਾ ਆਪਣਾ ਬਾਪੂ ਸੀ, ਉਹ ਹੈ ਨਹੀਂ ਵਿਚਾਰਾ, ਜੈਲਦਾਰ ਸਿੰਘ। ਤੇ ਜਿਹੜੇ ਬੰਦੇ ਆਪਾਂ ਨੂੰ ਪਿੰਡ ਦੇ ਵੇਂਹਦੇ, ਉਹਨਾਂ ਨੂੰ ਤਾਂ ਆਵਾਜ਼ ਦਾ ਪਤਾ ਹੀ ਏ, ਠੀਕ ਹੈ ਨਾ?
ਇਹ ਚ ਦੋ ਬੰਦੇ ਆਪਣੇ ਪਿੰਡ ਦੇ ਨੇ, ਇੱਕ ਬਾਹਰ ਦਾ। ਤੇ ਇਹ ਤੁਹਾਨੂੰ ਇਹ ਸਕਿੱਟ ਸੁਣਾਵਾਂ ਕਰਾਂਗੇ, ਇਹਨਾਂ ਦੀ ਗੱਲਬਾਤ ਕੋਈ ਨਾ ਕੋਈ ਰੋਜ਼। ਤੇ ਮਾਹੌਲ ਚੈੱਕ ਕਰੋ, ਸਵੇਰੇ ਸਵੇਰੇ ਮੋਟਰ ਦਾ ਬੜਾ ਸੋਹਣਾ ਵਿਊ ਏ। ਤੇ ਮੈਂ ਵਾਹਿਨੂਰ ਨੂੰ ਛੱਡ ਕੇ ਸਕੂਲ ਆ ਗਿਆ ਸੀ ਸਿੱਧਾ ਇੱਥੇ, ਤੇ ਪ੍ਰੀਤ ਨੂੰ ਫੋਨ ਕੀਤਾ, ਲਗਾ ਹੁੰਦਾ। ਤੇ ਬਹਿ ਕੇ ਰੌਣਕਾਂ ਰੂਣਕਾਂ ਲਾਉਂਦੇ ਆ, ਗੱਲਾਂ ਬਾਤਾਂ ਮਾਰਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਭਰਾ ਬਣੇ, ਤਾਂ ਕਿ ਜੋ ਆਪਾਂ ਵੀ ਆਉਣ ਵਾਲੇ ਟਾਈਮ 'ਚ ਗਰੋਥ ਕਰ ਸਕੀਏ। ਤੇ ਬਣੇ ਰਹੋ ਵੀਡੀਓ 'ਚ, ਅਖੀਰ ਤੱਕ ਵੀਡੀਓ ਵੇਖਿਆ ਕਰੋ ਯਾਰ, ਭਾਵੇਂ ਚੰਗੀ ਲੱਗੇ ਮਾੜੀ ਲੱਗੇ ਛੱਡ ਦਿਆ ਕਰੋ ਲਾ ਕੇ ਭਰਾ ਬਣੇ ਜਿਹੜੇ ਆਪਾਂ ਨੂੰ ਵੇਂਹਦੇ ਨੇ। ਤੇ ਤੁਹਾਨੂੰ ਹੋਰ ਵੀ ਅੱਜ ਰੌਣਕਾਂ ਲਾਵਾਂਗੇ। ਅੱਜ ਆਪਾਂ ਬੂਟੇ ਲਿਆਉਣੇ ਨੇ ਨਰਸਰੀ ਚੋਂ, ਭੁੰਨਾ ਰੇੜੀ ਬੂਟੇ ਲਿਆ ਕੇ ਲਾਉਣੇ ਨੇ ਪਿੰਡ 'ਚ। ਤੇ ਨਾਲ ਆਪਣੇ ਹੋਰ ਵੀ ਭਰਾ ਹੋਣਗੇ, ਪਲਵਿੰਦਰ ਹਰੀ, ਬਿੱਟੂ ਹਰੀ, ਤੇ ਉਹਨਾਂ ਨਾਲ ਹੱਸਾਂ ਖੇਡਾਂਗੇ, ਰੌਣਕਾਂ ਲਾਵਾਂਗੇ ਫੁੱਲ ਅੱਜ ਆਪਾਂ ਵਲੌਗ 'ਚ। ਤੇ ਹੁਣ ਆਪਾਂ ਰੋਂਦੂ ਜਾਣੀ ਹੱਸਣ ਖੇਡਣ ਵਾਲੇ ਬਣਾਵਾਂ ਕਰਾਂਗੇ, ਤੇ ਤੁਸੀਂ ਪੂਰਾ ਵੇਖਣਾ, ਠੀਕ ਹੈ ਜੀ, ਲਾਜ਼ਮੀ ਪੂਰਾ ਵੇਖਣਾ।
ਚਾਚਾ ਗਾਂ ਲਿਆਂਦੀ ਨਵੀਂ, ਦੁੱਧ ਘਟਾ ਗਈ, ਪਹਿਲਾਂ ਦਸ ਕਿਲੋ ਸੀ, ਪੰਜੀ ਕਿਲੋ ਕਰ ਗਈ ਏ।
ਦੁੱਧ ਕਿਵੇਂ ਘਟਾ ਗਈ ਏ? ਦੁੱਧ ਤਾਂ ਮੇਰੀਆਂ ਉਂਝ ਹੀ ਘਟਾ ਗਈਆਂ ਮੱਛਰ ਨਾਲ, ਤੇਰੀਆਂ ਕਿਵੇਂ ਘਟਾ ਗਈਆਂ?
ਆਹ ਤੁਰੇ ਨਹੀਂ ਫਿਰਦੇ ਚੁੱਕ ਕੇ ਪੁਚਕਾ ਜਾਂ ਡਾਕਟਰ ਜੀ, ਗਲ ਘੋਟੂ ਦੇ ਟੀਕੇ ਨੇ, ਫਲਾਣੇ ਟੀਕੇ ਨੇ, ਐਵੇਂ ਹੀ ਠੋਕ ਜਾਂਦੇ ਨੇ, ਢੂਹੀ ਦੇ ਉੱਤੇ ਲਾ ਕੇ ਪਰਾਂ ਜਾਂਦੇ ਨੇ। ਤੇ ਮੱਝਾਂ ਦੁੱਧ ਘਟਾ ਜਾਂਦੀਆਂ, ਭਾਂਡੇ 'ਚ ਵਾੜਤੀਆਂ ਮੱਝਾਂ ਸਾਰੀਆਂ ਹੀ। ਹਾਂ, ਦੁੱਧ ਹੀ ਘਟਾ ਗਈਆਂ ਸਾਰੀਆਂ ਮੱਝਾਂ।
ਤੇਰੇ ਕੋਲ ਸਾਰੀਆਂ ਹੈ ਕਿ ਨਹੀਂ ਹੈ?
ਹੈ ਤੇ ਇੱਕ ਹੀ ਏ, ਫਿਰ ਸਾਰੀਆਂ ਹੀ ਕਹਾਂਗੇ, ਹੋਰ ਇੱਥੇ ਕੀ ਪੱਚੀ ਥੋੜੀ ਕਹਾਂਗੇ। ਮੰਨ ਲੈ ਭੋਰਾ ਜਰਦਾ ਲਾ ਲਗੇ।
ਲਓ ਜੀ ਮਿੱਤਰੋ, ਤੇ ਤੁਹਾਨੂੰ ਉਹਦਾ ਖੜਨ ਦਾ ਸਟਾਈਲ ਵਿਖਾਣੇ ਆਪਾਂ ਚਾਚੇ ਦਾ। ਖੜਨ ਦਾ ਸਟਾਈਲ ਬੜਾ ਤਗੜਾ ਭਾਈ। ਪਹਿਲਾ ਪੈਗ ਲਾ ਕੇ ਹੱਥ ਮਾਜੀ ਉੱਤੇ ਰੱਖਾਂ, ਦੂਜਾ ਪੈਗ ਲਾ ਕੇ ਪੈਰ ਡਾਕਟਰ ਦੀ ਦੁਕਾਨ ਵਿੱਚ ਰੱਖਾਂ, ਤੀਜਾ ਪੈਗ ਲਾ ਕੇ ਗਲੂਕੋਸ਼ ਲੱਗਣੇ, ਚੌਥਾ ਪੈਗ ਲਾ ਕੇ ਯਮਰਾਜ ਟੱਕਰੇ, ਚੌਥਾ ਪੈਗ ਲਾ ਕੇ ਪਲਵਿੰਦਰ ਹੁਣੀ ਟੱਕਰੇ। ਮੇਰਾ ਪੈਰ ਤਿਲਕ ਨਾ ਜਾਵੇ ਨਹੀਂ ਗਿੱਲੀ ਵਾਟੀ ਉੱਤੋਂ ਵੀ, ਹਾਏ ਪੈਰ ਤਿਲਕ ਨਾ ਜਾਵੇ ਨਹੀਂ ਗਿੱਲੀ ਵਾਟੀ ਉੱਤੋਂ ਨਹੀਂ, ਸੜਕੇ ਸੜਕੇ ਆਉਂਦੀ ਏ ਮੁਟਿਆਰੇ ਨੀ, ਕੰਡਾ ਚੁੱਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਲਓ ਜੀ, ਸੰਧੂਆਂ ਦਾ ਮੁੰਡਾ ਅੱਗੇ ਬੈਠਾ ਹੈ, ਪਲਵਿੰਦਰ ਸੰਧੂ, ਤੇ ਇਹਨਾਂ ਨਾਲ ਸਿੱਧੀ ਮੁਲਾਕਾਤ ਕਰਾਉਂਦੇ ਆ। ਦਿਲ ਦੀ ਗਹਿਰਾਈਆਂ 'ਚ ਇਹਨਾਂ ਦਾ welcome ਕਰਦੇ ਆ ਆਪਣੇ ਵਲੌਗ 'ਚ। ਅੰਬ ਦੇ ਬੂਟੇ ਥੱਲੇ ਕੱਪੜੇ ਲਾ ਕੇ ਬੈਠਾ ਹੈ ਮਨਦੀਪ ਦਾ ਡੈਡੀ, ਤੇ ਸਾਹਮਣੇ ਕੁਟੀਆ ਦਾ ਵਿਊ ਬਹੁਤ ਸੋਹਣਾ ਆ ਰਿਹਾ ਜੀ। ਬਣੇ ਰਹੋ ਵੀਡੀਓ 'ਚ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਇਹ ਚਾਚਾ ਕਾਲੀ ਨਾਲ ਬਹਿ ਗਿਆ। ਇਹ ਚੱਲੇ ਅਸੀਂ ਅੱਡੇ ਤੇ। ਅੱਡੇ ਚੱਲੇ ਨਾ ਆਪਾਂ?
ਹਾਂ।
ਕੀ ਕਰਨ ਚੱਲੇ ਆ ਭਲਾ ਆਪਾਂ?
ਨੋਟ ਜੇਬ ਚ ਨਹੀਂ ਆਉਣਾ ਚਾਚਾ, ਮੈਂ ਖਾਲੀ ਆਇਆ, ਬੋਰ ਤੋਂ ਆਇਆ ਤੇ ਪੈਗ ਲਾਣੀ ਚੱਲਿਆ ਸਿਰੇ ਸਿਰੇ, ਚਾਹ ਦਾ ਟਾਈਮ ਹੈ। ਹਾਂ, ਤੇ ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਜੀ, ਕਮੈਂਟ ਜ਼ਰੂਰ ਕਰਿਆ ਜੀ ਭਰਾਵੋ। ਅਸੀਂ ਅੱਡੇ ਤੇ ਚੱਲੇ ਆ ਪਹਿਲਾ ਪੈਗ ਲਾਉਣ, ਦੂਜਾ ਲਾਵਾਂਗੇ ਸ਼ਾਮੀ, ਤੀਜਾ ਦੁਪਹਿਰੇ, ਤੀਜਾ ਸ਼ਾਮੀ, ਤਿੰਨ ਡੋਜ਼ਾਂ ਚ ਲਾਵਾਂਗੇ। ਨਰੇਗਾ ਸਕੀਮ ਆ ਚੁੱਕੀ ਏ, ਨਰੇਗਾ ਵਾਲੀ ਪਾਰਟੀ ਪਹੁੰਚ ਚੁੱਕੀ, ਘਾਹ ਘੂ ਵੱਢਣ ਲਈ ਬੂਟੇ ਲੈ ਆਈਏ।
ਸਾਲਾ
ਇਧਰ ਕਾਰਡ ਲਾਉਣ ਡਿਆ ਮੁੰਡਾ। ਲੋਕੀ ਭੈਣ ਚ ਕਾਰਡ ਕਿਵੇਂ ਲਾਉਂਦੇ ਨੇ, ਇਹ ਨਮਕ ਵੀ ਕਾਰਡ ਨਾਲ ਪਾਉਂਦੇ ਨੇ ਭੈਣ ਚ ਉਹਦੇ ਚ, ਇਹ ਹੀ ਪਿੰਡਾਂ ਵਾਲੇ। ਆਓ ਜੀ ਮਹਾਰਾਜ, ਬਲੌਗ ਚ ਇੱਕ ਹੋਰ ਹਾਜ਼ਰੀ ਲੱਗ ਗਈ ਵੰਸ਼।
ਐ ਤੇ ਨਾਲ ਸਾਹ ਨੂੰ ਕਰਕੇ ਉਹਨੇ ਭੈਣ ਚੋਦ ਨੇ।
ਲੈ ਕਾਰਡ ਨਾਲ ਨਮਕ ਪਾਇਆ ਵੇ ਲੈ, ਇਹ ਇਹ ਚੋਬਰ ਪਾਉਂਦੇ ਨੇ, ਇਹੋ ਜਿਹੇ ਕੰਮ ਕਰਦੇ ਨੇ,
ਨਹੀਂ ਭਾਈ, ਇਹ ਦੂਜੇ ਕਾਰਡ ਦਾ।
ਧੱਕਾ ਵਾ।
ਬੂਟੇ ਲਾਉਣੇ ਨੇ ਆਪਾਂ, ਚੱਲ ਚੱਲੀ।
ਉਹ ਬੂਟੇ ਲਾਉਣੇ ਨੇ, ਚਲੋ ਬੰਦੇ ਲਿਆ ਥੋੜੇ ਜਿਹੇ ਹੋਰ।
ਕਿਹੜੇ ਸ਼ਾਦੀਪੁਰੀ ਹੈ? ਬੂਟਾ ਸ਼ਾਦੀਪੁਰੀ ਆ।
ਨਾ ਟਾਈਮ ਨਹੀਂ ਹੈਗਾ ਮੇਰੇ ਕੋਲ।
ਨਾ ਟਾਈਮ ਟਾਈਮ ਥੋੜਾ ਥੱਲੇ, ਥੋੜਾ ਥੱਲੇ।
ਸਤਿ ਸ੍ਰੀ ਅਕਾਲ ਪੰਜਾਬੀਓ, ਬੁਰਾ ਹਾਲ ਪੰਜਾਬੀਓ, ਬੁਰਾ ਹਾਲ ਹੋਇਆ ਪਿਆ ਇਸ ਟਾਈਮ ਬਹੁਤ ਜ਼ਿਆਦਾ।
ਇਹਨੂੰ ਲਿਆ।
ਮੈਂ ਮੈਕ ਲਿਆਇਆ ਨਹੀਂ ਯਾਰ, ਮੈਕ ਲਿਆ ਵਾਂ, ਗੱਲ ਨਹੀਂ ਬਣਨੀ।
ਮੈਂ ਕੀ ਲਿਆ ਨੀ ਤੂੰ ਤੇਰੀ ਬਾਂਹ ਹੀ ਉਹ।
ਹਾਂਜੀ ਮਿੱਤਰੋ, ਆਪਾਂ ਆਏ ਆ ਭੁੰਨਾ ਰੇੜੀ ਨਰਸਰੀ 'ਚ ਬੂਟੇ ਲੈਣ ਲਈ, ਤੇ ਇੱਥੇ ਬੂਟੇ ਵੈਸੇ ਫਰੂਟ ਦੇ ਬਹੁਤ ਘੱਟ ਨੇ, ਅਮਰੂਦ ਦਾ ਹੀ ਇਹ ਫਰੂਟ ਦਾ ਤੇ ਜਾਂ ਫਿਰ ਜਾਮਨ ਦਾ, ਬਾਕੀ ਨਹੀਂ ਨਿੰਬੂ ਨਾਬੂ ਕੋਈ ਨਹੀਂ ਹੈਗਾ ਗਾ। ਜਿਹੜੇ ਜਿਹੜੇ ਹੈਗੇ ਨੇ ਆਪਾਂ ਲੈ ਕੇ ਜਾਂਦੇ ਆ, ਲਾਉਂਦੇ ਆ ਪਿੰਡ, ਤੁਹਾਨੂੰ ਵਿਖਾਉਂਦੇ ਆ ਆਪਾਂ। ਹਾਂਜੀ, ਆਪਾਂ ਖੜੇ ਆ ਨਰਸਰੀ 'ਚ ਭੁੰਨਾ ਰੇੜੀ ਜੀ, ਤੇ ਆਪਾਂ ਨੂੰ ਬੂਟੇ ਮਿਲੇ ਨੇ ਇੱਕ ਸੌ ਦਸ, ਜਿਹ 'ਚ ਅਮਰੂਦਾਂ ਦੇ ਵੀ ਨੇ ਪੰਜ ਚਾਰ ਬੂਟੇ, ਤੇ ਬੂਟੇ ਆਪਣੇ ਮਿਲ ਗਏ ਨੇ। ਲੈ ਕੇ ਆਪਾਂ ਰੇੜੀ 'ਚ ਲੱਦ ਕੇ ਦਸ ਮਿੰਟ 'ਚ ਪਹੁੰਚ ਰਹੇ ਆ, ਤੇ ਨਰੇਗਾ ਵਾਲੇ ਲਾ ਕੇ ਆਪਾਂ ਬੂਟੇ ਲਾ ਦੇਣੇ ਨੇ ਅੱਜ। ਬਣੇ ਰਹੋ ਵੀਡੀਓ 'ਚ, ਵੇਖੋ ਬੂਟੇ ਕਿਹੜੇ ਕਿਹੜੇ ਲੱਗਦੇ ਨੇ। ਹਾਂਜੀ ਮਿੱਤਰੋ, ਭੁੰਨਾ ਰੇੜੀ ਸਕੂਲ 'ਚ ਹੋਈ ਛੁੱਟੀ, ਵੇਖੋ ਰੌਣਕ ਵੇਖੋ ਕਿੰਨੀ ਏ। ਤੇ ਆਪਾਂ ਬੂਟੇ ਸਕੂਟਰੀ ਤੇ ਰੱਖ ਲਏ ਨੇ ਅਮਰੂਦਾਂ ਦੇ ਥੋੜੇ ਜਿਹੇ ਤਿੰਨ ਚਾਰ, ਇਹ ਪਲਵਿੰਦਰ ਦੇ ਘਰੇ ਲਾਉਣੇ ਨੇ ਤੇ ਬੋਰ ਤੇ ਲਾਵਾਂਗੇ ਇੱਕ ਦੋ। ਬਾਕੀ ਅਮਰੂਦਾਂ ਦੇ ਬੂਟੇ ਦਸ ਹੀ ਮਿਲੇ ਨੇ, ਚਾਰ ਕੁ ਉਹਦੇ ਵਿੱਚ ਨੇ, ਰੇਹੜੀ 'ਚ ਨੇ, ਤੇ ਬਾਕੀ ਜਿਵੇਂ ਪੰਜ ਛੇ ਆਪਣੇ ਕੋਲ ਨੇ, ਇੱਕ ਘਰੇ ਲਾਉਣਾ ਮੈਂ ਤੇ ਦੋ ਚਾਰ ਪਲਵਿੰਦਰ ਨੇ ਲਾਣੇ ਨੇ। ਜੇ ਕਿਸੇ ਨੂੰ ਚਾਹੀਦਾ ਹੋਵੇ ਤੇ ਲੈ ਵੀ ਸਕਦਾ ਸਾਡੇ ਤੋਂ। ਫਲ ਦੇ ਬੂਟੇ ਹੈ ਨਹੀਂ ਸਨ, ਤੇ ਭਨੇੜੀ ਰੌਣਕ ਚੈੱਕ ਕਰੋ ਕਿੰਨੀ ਹੈ। ਹਾਂਜੀ ਮਿੱਤਰੋ, ਅੱਧੇ ਬੂਟੇ ਲਾਉਣ ਲੱਗੇ ਆਪਾਂ ਆ ਵਾਲੀਬਾਲ ਦੇ ਗਰਾਊਂਡ 'ਚ, ਤੇ ਥੋੜੇ ਬਾਲੇ ਡਿਸਪੈਂਸਰੀ 'ਚ ਲੱਗਣਗੇ ਜੀ, ਬਾਕੀ ਸ਼ਮਸ਼ਾਨ ਘਾਟ 'ਚ। ਤੇ ਬੂਟੇ ਆਏ ਪਏ ਨੇ ਆਪਣੇ ਕੋਲ, ਆ ਵੇਖੋ ਜੀ, ਬੂਟੇ ਜਾਮਣੂ ਦੇ ਵੀ ਨੇ, ਅਮਰੂਦ ਦੇ ਵੀ ਨੇ, ਤੇ ਆਪਣਾ ਨਿੰਮ ਨੇ, ਹੋਰ ਕੀ ਚੀਜ਼ ਸੀ, ਫੁੱਲਾਂ ਫਾਲਾਂ ਦੇ ਵੀ ਹੈਗੇ ਨੇ ਜੀ।
ਲਓ ਜੀ, ਪਿੰਡ ਮੀਰਾਪੁਰ 'ਚ ਤੇ ਪੰਚਾਇਤ ਵੱਲੋਂ ਬੂਟੇ ਲਵਾਏ ਜਾ ਰਹੇ ਨੇ ਨਰੇਗਾ ਸਕੀਮ 'ਚੋਂ। ਤੇ ਆਹ ਵੇਖੋ ਜੀ, ਬੂਟੇ ਲੱਗਣ ਡਏ ਨੇ। ਪਰਲੀ ਸਾਈਡ ਲੇਡੀਜ਼ ਨੇ, ਉਧਰ ਨਹੀਂ ਆਪਾਂ ਵੀਡੀਓ ਬਣਾਉਂਦੇ। ਤੇ ਆਹ ਵੇਖੋ, ਠੀਕ ਨੇ ਅੰਕਲ, ਵਧੀਆ ਬੂਟੇ ਨੇ। ਲਓ ਜੀ, ਆਹ ਸਰਪੰਚ ਵੀ ਆ ਗਏ, ਛੋਟਾ ਸਰਪੰਚ ਸਾਹਿਬ। ਇਹ ਆਪਣੇ ਫੁੱਲਾਂ ਦੇ ਬੂਟੇ ਨੇ, ਕੁਛ ਟਾਹਲੀਆਂ ਨੇ, ਜਾਮਣੂ ਨੇ, ਅਮਰੂਦ ਵੀ ਨੇ, ਸਾਰੀ ਤਰ੍ਹਾਂ ਦੇ ਬੂਟੇ ਨੇ ਜੀ। ਤੇ ਪਿੰਡ ਚ ਲਵਾਏ ਜਾਣ ਡਏ ਨੇ। ਤੇ ਸਾਰੇ ਆਪਣੇ ਆਪਣੇ ਪਿੰਡਾਂ 'ਚ ਬੂਟੇ ਲਵਾਓ ਐਵੇਂ ਜਿਵੇਂ, ਕਿਉਂਕਿ ਜਿਹੜੀ ਗਰਮੀ ਹੈ ਨਾ, ਗਰਮੀ ਹੁਣ ਵੱਸ ਤੋਂ ਬਾਹਰ ਹੁੰਦੀ ਜਾ ਰਹੀ ਹੈ। ਪਿੰਡ ਮੀਰਾਪੁਰ ਦੀ ਪੰਚਾਇਤ ਵੱਲੋਂ ਬੜਾ ਸ਼ਲਾਘਾਯੋਗ ਕਦਮ ਹੈ ਜੀ। ਵੇਖੋ, ਬੂਟੇ ਲਾਏ ਜਾ ਰਹੇ ਨੇ ਤੇ ਸਾਰੇ ਆਪੋ ਆਪਣੇ ਪਿੰਡਾਂ 'ਚ ਐਵੇਂ ਬੂਟੇ ਲਵਾਓ। ਤੇ ਨਾਲ ਮੈਂਬਰ ਨੇ, ਨਾਲ ਨਰੇਗਾ ਵਾਲੇ ਸਾਰੇ ਭੈਣ ਭਰਾ ਲੱਗੇ ਨੇ, ਜਿਹੜੇ ਜਿੰਨੇ ਵੀ ਬਾਪੂ ਮਾਤਾਵਾਂ ਸਾਰੇ ਲੱਗੇ ਨੇ ਗਰਮੀਆਂ 'ਚ, ਚਾਚੀਆਂ ਤਾਈਆਂ। ਹਾਂ, ਸਿਰੇ ਤੱਕ ਬਣਾਉਣ ਡਿਆ ਵਾਂ। ਉਹ ਵੇਖੋ, ਐਂਡ ਵਾਲੇ ਏਜੰਟ ਤੋਂ ਸ਼ੁਰੂ ਕਰ ਲਓ। ਤੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ, ਸਾਰੇ ਪਿੰਡਾਂ 'ਚ ਐਵੇਂ ਬੂਟੇ ਲਵਾਏ ਜਾਣੇ ਚਾਹੀਦੇ ਨੇ, ਕਿਉਂਕਿ ਜਿਹੜੀ ਆ ਗਰਮੀ ਵੇਖ ਲਓ ਕੀ ਹਾਲਾਤ ਨੇ। ਆਪਦੀ ਵੀ ਲੈ ਲਾਂ ਹੁਣ ਮੈਂ ਫੋਟੋ। ਲਓ ਜੀ, ਮੈਂ ਵੀ ਵਿੱਚ ਹੀ ਆ।
ਹੈਂ?
ਤਵਾ ਤੇ ਲਾ ਦੇਣਾ ਸੀ ਕਿਵੇਂ ਦਾ ਮੂੰਹ ਕੱਢਿਆ ਸ਼ੇਵ ਕਰਾ ਕੇ ਹੈ?
ਨਾ, ਮੈਂ ਤਾਂ ਕਦੇ ਵੀ ਨਹੀਂ ਆਖਿਆ ਵੀ ਮੈਂ ਨਾ ਕਦੀ ਗੱਲ ਕੀਤੀ ਨਾ।
ਹਾਂ, ਸਹੀ ਗੱਲ, ਮਾੜੀ ਗੱਲ।
ਹੈ ਅੰਕਲ, ਤਵਾ ਤੇ ਲਾ ਕਿੱਦਾਂ?
ਹਾਂਜੀ, ਮਾੜਾ ਮੋਟਾ ਲੱਗ ਹੀ ਜਾਂਦਾ ਚੱਲ। ਇਹਨਾਂ ਦੇ ਪੁੱਠਾ ਵੀ ਇਹਨਾਂ ਦੇ ਪੁੱਠਾ ਵੀ ਚੱਲ ਜਾਂਦਾ।
ਅੰਬੀਆਂ ਨੂੰ ਬੂਰ ਪਿਆ ਨਹੀਂ? ਨਹੀਂ, ਅੰਬੀ ਨੂੰ ਬੂਰ ਪਿਆ
ਉਹ ਐਤੀ ਉਹ ਜਾਮਣਾ ਨੂੰ ਨਹੀਂ ਬੂਰ ਪਿਆ ਝੁੱਲਿਆ।
ਅੰਬੀਆਂ ਨੂੰ
ਜਾ।
ਜਾਮਣ ਸਾਡੇ ਦੋ ਇੱਕ ਇਹਨਾਂ ਦੇ ਵੀ ਕੋਈ ਨੀ ਲੱਗੇ, ਸਾਡੇ ਵੀ ਕੋਈ ਨੀ ਲੱਗੇ।
ਅੰਬੀਆਂ ਅੰਬੀਆਂ ਨੇ ਕੀ ਪੈਣਾ, ਜਾਮਣਾ ਨਹੀਂ ਪਿਆ।
ਸਾਡੇ ਬੂਰ ਕਿੱਥੇ ਲੱਗ ਜਾਂਦੇ।
ਹੂੰ। ਲਓ ਜੀ, ਇਹਨਾਂ ਦੇ ਦਰਸ਼ਨ ਕਰਾਤੇ ਮਹਾਰਥੀਆਂ ਦੇ। ਆਹ ਵੇਖੋ, ਵੇਖੋ ਵੀਡੀਓ 'ਚ ਕੀ ਕਿਹਾ ਸੀ?
ਚਿੱਟੀਆਂ ਕਪਾਹ ਦੀਆਂ ਫੁੱਟੀਆਂ ਆਏ ਨੀ ਪੱਤ ਹਰੇ ਹਰੇ, ਆਖਣੇ ਨੰਗ ਤੇ ਵੀਰ ਨੂੰ ਕਦੇ ਨਾ ਮੇਰੇ ਨਾਲ ਲੜਿਆ ਕਰੇ।
ਚਿੱਟੀਆਂ ਕਪਾਹ ਦੀਆਂ ਫੁੱਟੀਆਂ ਹਾਏ ਫੁੱਟ ਹਰੇ ਹਰੇ।
ਆਏ ਓਏ, ਇਹ ਹੁਣ ਵੀਡੀਓ ਜਾਣੀ ਹੈ ਕੈਨੇਡਾ, ਅਮਰੀਕਾ, ਗੱਗੀ ਰਾਂ ਕੋਲ।
ਫਿਰ ਕੀ ਜਿੱਥੇ ਮਰਜ਼ੀ ਘੱਲਦੀ ਹੋਣੀ, ਅਸੀਂ ਕਿਹੜਾ ਗੱਲ ਬੋਲਣਾ ਹੈ।
ਵੇਖ ਕਿ ਨਜ਼ਾਰਾ ਆ ਜਾਏਗਾ ਹੁਣ। ਲਓ ਜੀ, ਟਾਈਮ ਹੋ ਗਿਆ ਸਾਢੇ ਪੰਜ ਦਾ ਤੇ ਗਲੀ 'ਚ ਰੌਣਕਾਂ ਵੇਖ ਹੀ ਲਈਆਂ ਤੁਸੀਂ ਕਿਵੇਂ ਨੇ। ਕਿਤੇ ਬੱਚੇ ਖੇਡ ਰਹੇ ਨੇ, ਕਿਤੇ ਬੰਦੇ ਸੱਥ 'ਚ ਬੈਠੇ ਗੱਲਾਂ ਮਾਰ ਰਹੇ ਨੇ ਤੇ ਕਿਤੇ ਉਹ ਜਵਾਕ ਸਾਈਕਲ ਚਲਾ ਰਹੇ ਨੇ। ਆਹ ਨਜ਼ਾਰੇ ਨੇ ਪਿੰਡਾਂ ਦੇ। ਤੇ ਇਹ ਤੁਹਾਨੂੰ ਫੌਜੀ ਅੰਕਲ ਨਾਲ ਮਿਲਾਇਆ ਸੀ ਪਿੱਛੇ। ਇੱਧਰ ਆ ਗੁੜੀਆਂ ਲੱਗੀਆਂ ਨੇ ਖੇਡਣ, ਸ਼ਰਮਾ ਗਈਆਂ ਨੇ। ਹੈ ਲਓ ਜੀ, ਅੱਗੇ ਪ੍ਰੋਫੈਸਰ ਸਾਹਿਬ ਉਤਰੇ ਹੋਏ ਨੇ ਗਰਾਊਂਡ 'ਚ ਕ੍ਰਿਕਟ ਬੱਲਾ ਲੈ ਕੇ। ਹਾਂ ਹਾਂ ਚੋਬਰੋ, ਕਿਵੇਂ ਆ? ਹਾਈ ਗਾਇਸ ਕਹਿ ਦੋ, ਪਲੀਜ਼ ਸਬਸਕ੍ਰਾਈਬ।
Please subscribe.
ਵਾਹ ਜੀ ਵਾਹ। ਪਹਿਲਾਂ ਤੁਸੀਂ ਕਰੋ ਜਾ ਕੇ ਘਰੇ, ਠੀਕ ਹੈ? ਕਰਤਾ ਸੰਧੂ ਤਿੰਨ ਸੌ ਸੰਤਾਲੀ ਕੀਤਾ ਹੈ, ਵੈਰੀ ਗੁੱਡ। ਲਓ ਜੀ, ਇਹ ਗਲੀ ਦੀਆਂ ਰੌਣਕਾਂ ਤੁਹਾਨੂੰ ਵਿਖਾਈਆਂ ਸ਼ਾਮ ਦੀਆਂ, ਤੇ ਅੱਜ ਦੀ ਵੀਡੀਓ ਆਪਾਂ ਇੰਨੀ ਰੱਖਦੇ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਰੱਬ ਰਾਖਾ ਜੀ ਤੇ ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।